ਉਧਰ 1 ਅਪ੍ਰੈਲ ਤੋਂ ਹਿਮਾਚਲ ਦੇ ਵਿੱਚ ਜਾਣਾ ਮਹਿੰਗਾ ਹੋ ਜਾਏਗਾ। ਸੂਬਾ ਸਰਕਾਰਾਂ ਨੇ ਹੋਰਾਂ ਸੂਬਿਆਂ ਦੇ ਵਾਹਨਾਂ ਦਾ ਟੋਲ ਜਿਹੜਾ ਹੈ ਦੁੱਗਣਾ ਕਰ ਦਿੱਤਾ। ਹਿਮਾਚਲ ਤੋਂ ਜੋ ਵੀ ਜਾਂ ਹਿਮਾਚਲ ਦੇ ਵਿੱਚ ਕੋਈ ਵੀ ਗੱਡੀ ਆਏਗੀ ਬਾਹਰ ਤੋਂ, ਉਹਨੂੰ ਇੱਕ ਟੈਕਸ ਦੇਣਾ ਪੈਂਦਾ ਹੈ, ਉਹ ਹੁਣ ਦੋਗੁਣਾ ਕਰ ਦਿੱਤਾ ਗਿਆ। ਵਾਹਨਾਂ ਤੇ ਟੋਲ ਟੈਕਸ ਵਧਾਉਣ ਤੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ, ਖਾਸ ਕਰਕੇ ਜਿਹੜੇ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਰਹਿੰਦੇ ਨੇ। ਟੋਲ ਵਧਾਉਣ ਨਾਲ ਆਮ ਜਨਤਾ ਨੂੰ ਘਾਟਾ ਤਾਂ ਪਏਗਾ ਹੀ, ਨਾਲ ਹੀ ਜਿਹੜੇ ਲੋਕ ਡੇਲੀ ਦਾ ਆਉਣਾ ਜਾਣਾ, ਭਾਵੇਂ ਹੁਸ਼ਿਆਰਪੁਰ ਹੋਏ, ਅਨੰਦਪੁਰ ਸਾਹਿਬ ਹੋਏ, ਤਲਵਾੜਾ ਹੋਏ, ਇਹ ਕੁਝ ਇਲਾਕੇ ਜਿਹੜੇ ਹਿਮਾਚਲ ਨਾਲ ਸਟੇ ਹੋਏ ਨੇ, ਇਹਨਾਂ ਦਾ ਰੋਜ਼ਾਨਾ ਆਣਾ ਜਾਣਾ ਹੈ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਹੁਸ਼ਿਆਰਪੁਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਨੇ ਕਿ ਹਿਮਾਚਲ ਦੇ ਵਿੱਚ ਜਦੋਂ ਐਂਟਰੀ ਹੁੰਦੀ ਹੈ ਗੱਡੀ, ਉਸ ਵਕਤ ਇੱਕ ਮੁਸ਼ਤ ਟੈਕਸ ਲਿਆ ਜਾਂਦਾ ਹੈ ਹਿਮਾਚਲ ਵੱਲੋਂ। ਉਹ ਟੈਕਸ ਦੇ ਵਿੱਚ ਲਗਭਗ ਦੁੱਗਣਾ ਕਰ ਦਿੱਤਾ ਗਿਆ ਹੈ। ਪਹਿਲਾਂ ਵੀ ਵਧਾਇਆ ਗਿਆ ਸੀ, ਲੇਕਿਨ ਹੁਣ ਪੂਰਾ ਵਧਾ ਦਿੱਤਾ ਗਿਆ ਹੈ ਤੇ ਉਹਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਹੁਣ ਇਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ਼ ਹੈ, ਖਾਸ ਕਰਕੇ ਪੰਜਾਬ ਤੋਂ ਜਿਹੜੇ ਹਿਮਾਚਲ ਜਾਂ ਹੋਰ ਸਟੇਟਸ ਤੋਂ ਹਿਮਾਚਲ ਦੇ ਵਿੱਚ ਘੁੰਮਣ ਵਾਸਤੇ ਜਾਂ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਮੱਥਾ ਟੇਕਣ ਵਾਸਤੇ ਆਉਂਦੇ ਨੇ।
1 ਅਪ੍ਰੈਲ ਤੋਂ ਹੁਣ ਹਿਮਾਚਲ ਜਾਣਾ ਹੋ ਜਾਏਗਾ ਮਹਿੰਗਾ, ਕਿਉਂਕਿ 1 ਅਪ੍ਰੈਲ ਤੋਂ ਹਿਮਾਚਲ ਦੇ ਟੋਲ ਬੈਰੀਅਰਾਂ ਦਾ ਰੇਟ ਜਿਹੜਾ 70 ਰੁਪਏ ਸੀ, ਹੁਣ 170 ਰੁਪਏ ਹੋਣ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ, ਜਿਸ ਨੂੰ ਲੈ ਕੇ ਜਿਹੜੇ ਲੋਕ ਨੇ ਕਾਫੀ ਗੁੱਸਾ ਦਿਖਾਈ ਦੇ ਰਹੇ ਨੇ। ਕਹਿਣਾ ਭਾਵ ਇਹ ਹੈ ਕਿ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਹਿਮਾਚਲ ਯਾਤਰਾਵਾਂ ਤੇ ਜਾਂਦੇ ਸਨ, ਉਹਨਾਂ ਲਈ ਹੁਣ ਯਾਤਰਾ ਕਰਨੀ ਮਹਿੰਗੀ ਹੋ ਜਾਏਗੀ, ਜਾਂ ਹਿਮਾਚਲ ਕਿਸੇ ਕੰਮ ਨੂੰ ਜਾਂਦੇ ਸੀ, ਉਹਨਾਂ ਦਾ ਉਹ ਕੰਮ ਜਿਹੜਾ ਹੈ ਹੁਣ ਦੁੱਗਣੇ ਰੇਟ ਦੇ ਉੱਤੇ ਹੋ ਜਾਏਗਾ। ਜੇਕਰ ਗੱਲ ਕੀਤੀ ਜਾਵੇ ਤੇ ਆਉਣ ਵਾਲੇ ਸਮੇਂ 'ਚ ਜੇਕਰ ਟੋਲ ਬੈਰੀਅਰਾਂ ਦੇ ਰੇਟ ਵਧਦੇ ਨੇ ਤੇ ਆਮ ਜਨਤਾ ਦੀ ਜੇਬ ਦੇ ਉੱਤੇ ਕਾਫੀ ਭਾਰੀ ਬੋਝ ਪੈ ਜਾਏਗਾ। ਮੈਂ ਇਸ ਵਕਤ ਸੰਸਾਰਪੁਰ ਟੈਰਸ, ਜੋ ਕਿ ਹੁਸ਼ਿਆਰਪੁਰ ਦਾ ਟੋਲ ਬੈਰੀਅਰ ਹੈ, ਉੱਥੇ ਮੌਜੂਦ ਆ। ਤੁਹਾਨੂੰ ਦਿਖਾ ਦਵਾਂ ਤਸਵੀਰਾਂ ਦੇ ਵਿੱਚ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਹਿਮਾਚਲ ਤੋਂ ਪੰਜਾਬ ਆਉਣ ਵਾਲੀਆਂ ਗੱਡੀਆਂ ਜੋ ਇਸ ਵਕਤ ਜਿਹੜਾ ਨੇ 70 ਰੁਪਏ ਟੋਲ ਬੈਰੀਅਰ ਦੇਣ ਜਾ ਰਹੀਆਂ ਨੇ। ਲੇਕਿਨ ਜੇਕਰ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਜਾਵੇ ਤੇ 1 ਅਪ੍ਰੈਲ ਤੋਂ ਇਹੀ ਟੋਲ ਬੈਰੀਅਰ ਦਾ ਰੇਟ ਵੱਧ ਕੇ ਜਿਹੜਾ ਹੈ 70 ਰੁਪਏ ਤੋਂ 170 ਰੁਪਏ ਹੋ ਜਾਏਗਾ, ਜਿਸ ਨੂੰ ਲੈ ਕੇ ਲੋਕਾਂ ਦਾ ਕਹਿਣਾ ਹੈ ਕਿ ਆਮ ਜਨਤਾ ਦੀ ਜੇਬ ਦੇ ਉੱਤੇ ਇੱਕ ਵੱਡਾ ਬੋਝ ਹੈ, ਜਿਸ ਦੇ ਚੱਲਦੇ ਲੋਕ ਇਸ ਦਾ ਵਿਰੋਧ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਜ਼ੀ ਮੀਡੀਆ, ਹੁਸ਼ਿਆਰਪੁਰ।